ਤੇ ਕਿੰਨੇ ਕੁ ਵਜੇ ਤੱਕ ਫੈਮਿਲੀ ਅੰਦਰ ਡੱਕੀ ਹੋਈ?
ਇਹ ਕੱਲ ਜੀ ਸ਼ਾਮ ਦੀ 4:30 ਵਜੇ ਦੀ ਸਾਨੂੰ ਇੱਥੋਂ ਸੁਨੇਹਾ ਗਿਆ ਕਿ ਇਹਨਾਂ ਨੇ 4:30 ਵਜੇ ਦੇ ਅੰਦਰ ਡੱਕਿਆ ਹੈ। ਉਹ ਬਜ਼ੁਰਗ ਆ 80 ਸਾਲ ਦੇ, ਜਿਹੜੇ ਲੜਕੇ ਦਾ ਬਾਪ ਆ ਜੀ, ਇੱਕ ਉਹਦੀ ਸਿਸਟਰ ਆ ਜੀ।
ਕੌਣ ਹੈ ਡੱਕਣ ਵਾਲੇ, ਕੌਣ ਹੈ ਇਹ ਬੰਦੇ?
ਉਹ ਜਿਹੜਾ ਇਹਨਾਂ ਦਾ ਮਤਲਬ ਨੂੰਹ ਆ ਜੀ, ਇਹਨਾਂ ਦਾ ਕੋਈ ਕੋਰਟ ਕੇਸ ਡਿਵੋਰਸ ਚੱਲਦਾ ਬਾਹਰ ਇਟਲੀ 'ਚ ਹੀ ਚੱਲਦਾ ਆ।
ਅੱਛਾ ਜੀ।
ਇੱਥੇ ਕੋਈ ਨਹੀਂ ਚੱਲਦਾ ਜੀ।
ਕੀ ਲੱਗ ਰਿਹਾ, ਜਾਇਜ਼ ਆ ਜਿਹੜਾ ਅੰਦਰ ਇੱਦਾਂ ਡੱਕਣਾ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ?
ਤਾਂ ਨਜਾਇਜ਼ ਆ। ਜੇ ਕੋਈ ਇਹਨਾਂ ਨੂੰ ਚਾਹੀਦਾ ਹੈ, ਪੁਲਿਸ ਦਾ ਸਹਾਰਾ ਲੈਣ, ਉਹ ਕੋਰਟ 'ਚ ਜਾਣ, ਹਰ ਤਰ੍ਹਾਂ ਇਹਨਾਂ ਨੂੰ ਕੋਈ ਵੀ ਸਹਾਇਤਾ ਮਿਲ ਸਕਦੀ ਹੈ। ਇਦਾਂ ਡੱਕ ਕੇ ਆਪਾਂ ਕਿਸੇ ਨੂੰ ਨਹੀਂ ਕਰ ਸਕਦੇ ਨਾ। ਉਹ ਸਿਆਣੇ ਬੰਦੇ ਆ ਜੀ, ਕੁਝ ਹੋ ਜਾਂਦਾ ਤਾਂ ਫਿਰ ਇਹੀ ਜ਼ਿੰਮੇਵਾਰ ਆ ਜੀ। ਸ਼ਾਮ ਦੀ 4:30 ਵਜੇ ਦੀ ਸਾਨੂੰ ਇੱਥੋਂ ਸੁਨੇਹਾ ਗਿਆ ਕਿ ਇਹਨਾਂ ਨੇ 4:30 ਵਜੇ ਦੇ ਅੰਦਰ ਡੱਕਿਆ ਹੈ। ਉਹ ਬਜ਼ੁਰਗ ਆ 80 ਸਾਲ ਦੇ, ਜਿਹੜੇ ਲੜਕੇ ਦਾ ਬਾਪ ਆ ਜੀ, ਇੱਕ ਉਹਦੀ ਸਿਸਟਰ ਆ ਜੀ।
ਕੌਣ ਹੈ ਡੱਕਣ ਵਾਲੇ, ਕੌਣ ਹੈ ਇਹ ਬੰਦੇ?
ਉਹ ਜਿਹੜਾ ਇਹਨਾਂ ਦਾ ਮਤਲਬ ਨੂੰਹ ਆ ਜੀ, ਇਹਨਾਂ ਦਾ ਕੋਈ ਕੋਰਟ ਕੇਸ ਡਿਵੋਰਸ ਚੱਲਦਾ ਬਾਹਰ ਇਟਲੀ 'ਚ ਹੀ ਚੱਲਦਾ ਆ।
ਅੱਛਾ ਜੀ।
ਇੱਥੇ ਕੋਈ ਨਹੀਂ ਚੱਲਦਾ ਜੀ।
ਕੀ ਲੱਗ ਰਿਹਾ, ਜਾਇਜ਼ ਆ ਜਿਹੜਾ ਅੰਦਰ ਇੱਦਾਂ ਡੱਕਣਾ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ?
ਤਾਂ ਨਜਾਇਜ਼ ਆ। ਜੇ ਕੋਈ ਇਹਨਾਂ ਨੂੰ ਚਾਹੀਦਾ ਹੈ, ਪੁਲਿਸ ਦਾ ਸਹਾਰਾ ਲੈਣ, ਉਹ ਕੋਰਟ 'ਚ ਜਾਣ, ਹਰ ਤਰ੍ਹਾਂ ਇਹਨਾਂ ਨੂੰ ਕੋਈ ਵੀ ਸਹਾਇਤਾ ਮਿਲ ਸਕਦੀ ਹੈ। ਇਦਾਂ ਡੱਕ ਕੇ ਆਪਾਂ ਕਿਸੇ ਨੂੰ ਨਹੀਂ ਕਰ ਸਕਦੇ ਨਾ। ਉਹ ਸਿਆਣੇ ਬੰਦੇ ਆ ਜੀ, ਕੁਝ ਹੋ ਜਾਂਦਾ ਤਾਂ ਫਿਰ ਇਹੀ ਜ਼ਿੰਮੇਵਾਰ ਆ ਜੀ।
ਜਿਹੜਾ ਇਹ ਸਾਡੀ ਲੜਕੀ ਨੂੰ
ਆਹ ਸਾਨੂੰ ਦੋਨਾਂ ਨੂੰ ਅੰਦਰ ਬੰਦ ਕੀਤਾ। ਕੱਲ੍ਹ ਦੀਆਂ ਆਈਆਂ, ਸਾਨੂੰ ਸਤਾ ਮੇਰੇ ਸਾਰੇ ਕਹਿੰਦੇ ਤੁਹਾਨੂੰ ਹੁਣ ਪੁਲਿਸ ਲਿਆ ਕੇ ਤੁਹਾਨੂੰ ਇਹ ਫੜਾਉਣ ਆਇਆ। ਕੁੰਡੇ ਉਹ ਮੋਹਰਲਾ ਵੀ ਲਾ ਨਿਕਲੀ ਆ ਕਿਤੇ। ਬਾਥਰੂਮ ਵੀ ਮੇਰਾ ਡੈਡੀ ਅੰਦਰ ਡੱਬੇ 'ਚ ਕਰਦਾ ਰਿਹਾ।
ਕਿੰਨੇ ਦਿਨ ਹੋ ਗਏ ਬੰਦ ਕੀਤੇ ਨੂੰ?
ਕੱਲ ਆਏ ਆ।
ਕੱਲ ਆਏ?
ਇਸ ਵੇਲੇ ਆਏ ਆ।
ਕਿੰਨੇ ਬੰਦੇ ਨੇ ਤੁਹਾਨੂੰ ਕੁੱਟਮਾਰ ਕੀਤੀ?
ਚਾਰ ਬੰਦਿਆਂ ਨੇ ਮੈਨੂੰ ਕੁੱਟਿਆ।
ਨਾਮ ਵਗੈਰਾ ਹੈ ਜੀ ਇਹਨਾਂ ਦੇ?
ਮਾਮਲਾ ਹੈ ਕੀ ਹੈ ਜਿਹੜਾ ਤੁਹਾਡੇ ਨਾਲ ਕੁੱਟਮਾਰ ਹੋਈ ਹੈ? ਕੀ ਕਾਰਨ ਹੈ ਜਿਹੜਾ ਤੁਹਾਨੂੰ ਕੁੱਟਿਆ ਗਿਆ?
ਤੁਹਾਨੂੰ ਅੱਜ
ਇਟਲੀ 'ਚ ਮੁੰਡਾ ਆ, ਇਟਲੀ 'ਚ ਮੁੰਡਾ ਆ ਤੇ ਉਹ ਵਹੁਟੀ ਨੇ ਕੇਸ ਉੱਥੇ ਕੀਤਾ ਆ, ਉੱਥੇ ਕੇਸ ਚੱਲਦਾ, ਯਾਨੀ ਸਾਨੂੰ ਬਿਨਾਂ ਮਤਲਬ ਤੋਂ ਇਹ 4 ਮਹੀਨੇ ਆ ਹੋਏ ਆ, ਪਰੇਸ਼ਾਨ ਕੀਤਾ।
ਪਰੇਸ਼ਾਨ
ਕਹਿੰਦੇ ਤੁਹਾਨੂੰ ਜਿਹੜਾ ਗੇਟ ਆਉਂਦੇ, ਗੇਟ ਖੜਕਾਉਂਦੇ ਆ, ਅਸੀਂ ਚੱਲ ਡਰਦੇ ਖੋਲਦੇ। ਕੱਲ ਇਹ ਆ ਕੇ ਸਾਨੂੰ ਝਾਕੀ ਦੇ ਕੇ ਆ ਗਏ, ਕਹਿੰਦੇ ਹੁਣ ਤੁਹਾਨੂੰ ਛੱਡਣਾ ਨਹੀਂ।
ਕੁੱਟ ਕੁੱਟ ਕੇ ਮੇਰੇ ਆਉਂਦੀ ਨਹੀਂ, ਚੁੱਕ ਚੁੱਕ ਕੇ ਮੈਨੂੰ ਮਾਰਿਆ। ਮੇਰਾ ਸਾਹ ਹੈ ਅਟੈਕ ਹੋਣ ਨੂੰ ਫਿਰਦਾ ਸੀ।
ਤੁਹਾਨੂੰ ਨਾ ਪਤਾ ਕਿਹਨੇ ਕਿਹਨੇ ਕੁੱਟਿਆ?
ਆਹ ਤਾਂ ਬੈਠੇ ਹੋ।
ਕੋਈ ਨਾਂ ਦਾ ਹੋਊਗਾ ਜੀ ਇਹਨਾਂ ਦਾ ਨਾਮ ਵਗੈਰਾ ਤੁਹਾਨੂੰ?
ਕੀ ਲੱਗਦੇ ਕੀ ਇਹ ਮੁੰਡੇ ਦੇ, ਕੀ ਲੱਗਦੇ?
ਵੋਟੀ ਲੱਗ ਰਹੀ ਹੈ ਇੱਕ।
ਇਹਦੀ ਭਰਜਾਈ ਆ।
ਵੋਟੀ ਲੱਗ ਰਹੀ, ਇੱਕ ਹੋਰ ਰਿਸ਼ਤੇਦਾਰ ਲੈ ਆਏ ਚਾਰ ਪੰਜ, ਇੱਕ ਮੋਦੀ ਵੋਟੀ ਦੀ ਮਾਂ ਆ, ਦੋ ਹੋਰ ਲੈ ਆਏ, ਚਾਰ ਜਣਿਆਂ ਨੇ ਮੈਨੂੰ ਕੁੱਟਿਆ।
ਕੀ ਹੁਣ ਆਣ ਕੇ ਕਿੰਨੇ ਤੁਹਾਨੂੰ ਬਚਾਇਆ? ਹੁਣ ਆਣ ਕੇ ਛੜਾਇਆ ਕਿਹਨਾਂ ਨੇ?
ਕਿਸੇ ਨੇ ਵੀ ਨਹੀਂ ਛਡਾਇਆ। ਅਸੀਂ ਬਾਹਰ ਗੇਟ ਸਾਰੇ ਖੜਕਾਉਂਦੇ, ਨਹੀਂ ਕਹਿੰਦੇ ਖੁੱਲਣਾ ਨਹੀਂ। ਉਹ ਮੋਹਰਲਾ ਵੀ ਗੇਟ ਲਾਇਆ। ਹੁਣ ਇੱਕ ਮੈਂ ਕੋਲ ਚਾਬੀ ਸੀ ਕੋਈ, ਉਹ ਨਾ ਖੁੱਲ ਕੇ ਬਾਹਰ ਆ ਗਏ ਸਾਨੂੰ। ਉਹ ਵੀ ਕਹਿੰਦੀ ਤੂੰ ਚਾਬੀ ਕਿੱਥੋਂ ਲਈ? ਫੜਾ ਚਾਬੀ, ਤੈਨੂੰ ਅੰਦਰ ਹੀ ਬਾਹਰ ਨਾਰ ਕੇ ਅੰਦਰ ਫੇਰ ਅਸੀਂ ਚੱਲ ਗਏ।
ਠੀਕ ਹੈ। ਤੁਹਾਡਾ ਕੀ ਹੋਇਆ ਤੁਹਾਡੇ ਨਾਲ? ਕਿਹਨਾਂ ਨੇ ਕੁੱਟਿਆ?
ਉਹ ਵੋਟੀ ਨੇ ਇੱਕ ਹੋਰ ਲਿਆਂਦੀ ਸੀ ਬਾਹਰ ਬਦਮਾਸ਼, ਉਹਨੇ ਮੈਨੂੰ ਕੁੱਟਿਆ ਸੱਟ ਸੱਟ ਕੇ ਕੁੱਟਿਆ। ਮੇਰੀਆਂ ਸਾਰੀ ਬਾਤ ਹੁੰਦੀ ਸਿਰ ਮੇਰਾ ਫੇਰ ਸਿਰ ਮੇਰਾ ਫੇਰ।
ਮਾਤਾ, ਕੀ ਨਾਂ ਤੇ?
ਕਿਹਨਾਂ ਨੇ ਮਾਰਿਆ? ਮਾਰਿਆ ਕਿਹਨਾਂ ਨੇ ਆ ਤੁਹਾਨੂੰ?
ਆ ਬੋਟੀ ਨੇ ਇੱਕ ਹੋਰ ਲਿਆਂਦੀ ਸੀ ਬੁੜੀਆਂ, ਚਾਰ ਜਣਿਆਂ ਨੇ ਮੈਨੂੰ ਕੁੱਟਿਆ, ਚਾਰ ਜਣਿਆਂ ਨੇ।
ਜਿਹੜੇ ਬਜ਼ੁਰਗ ਜੀ ਤੁਹਾਡੇ ਨਾਲ, ਉਹ ਕੌਣ ਆ?
ਮੇਰਾ ਡੈਡੀ ਆ, ਮੈਂ ਕੁੜੀ ਐ ਇਹਦੀ। ਦੇਖਭਾਲ ਤੇ ਘਰ ਬੈਠੀ ਆ।
ਅੱਛਾ।
ਸਾਨੂੰ ਦੋਨਾਂ ਨੂੰ ਤੰਗ ਕੀਤਾ ਹੈ। ਇਹ ਧਮਕੀਆਂ ਦਿੰਦੇ, ਕਹਿੰਦੇ ਤੁਹਾਨੂੰ ਛੱਡਣਾ ਨਹੀਂ, ਮਾਰ ਦੇਣਾ। ਕੁੰਡੇ ਜਿੰਦੇ ਰਾਤੇ ਦੇ ਲਾ ਕੇ ਬੈਠੇ ਅੰਦਰ, ਭੁੱਖ ਨਾ ਮਾਣੇ, ਰੋਟੀ ਨਾ ਪਾਣੇ।
ਹਾਂ, ਇਹ ਕਦੋਂ ਦਾ ਤੁਹਾਨੂੰ ਕੀਤਾ ਅੰਦਰ ਬੰਦ ਇਹਨਾਂ ਨੇ?
ਕੱਲ ਆਏ, ਅੱਗੇ ਵੀ ਉਹਨੇ ਗੇਟ ਖੜਕਾ ਕੇ।
ਇਹ ਕਿੱਥੇ ਦੇ ਆ?
ਹੁਸ਼ਿਆਰਪੁਰ ਦੇ ਆ।
ਅੱਛਾ ਜੀ।
ਇਹਦਾ ਡੈਡੀ ਸਾਨੂੰ ਧਮਕੀਆਂ ਦੇ ਕੇ ਗਿਆ, ਕਹਿੰਦਾ ਤੁਹਾਨੂੰ ਛੱਡਣਾ ਨਹੀਂ ਬਾਹਰ ਕਹਿੰਦਾ।
ਬੀਬੀ, ਇਹ ਕੁੜੀ ਜਿਹੜੇ ਆਏ ਤੁਹਾਡੇ, ਕੌਣ ਆ ਇਹ?
ਇਹ ਮੇਰੇ ਭਰਾ ਦੇ ਸਹੁਰੇ ਆ।
ਅੱਛਾ, ਭਰਾ ਦੇ ਸਹੁਰੇ ਆ। ਉਹ ਕਿੱਥੇ ਆ? ਬ੍ਰਦਰ ਤੁਹਾਡਾ ਕਿੱਥੇ ਆ?
ਇਟਲੀ ਆ।
ਇਟਲੀ ਆ।
ਨਾਮ ਵਗੈਰਾ ਕੀ ਹੈ ਬ੍ਰਦਰ ਦਾ ਤੁਹਾਡੇ ਦਾ?
ਬਲਵੀਰ। ਤੇ ਤੁਹਾਡਾ ਨਾਮ ਕੀ ਹੈ ਜੀ? ਤੇ ਤੁਹਾਡੇ ਫਾਦਰ ਸਾਹਿਬ ਦਾ ਨਾਮ? ਅੱਛਾ, ਕੱਲ ਦੇ ਤੁਹਾਨੂੰ ਰੋਟੀ ਪਾਣੀ ਕੋਈ?
ਨਾ ਨਾ, ਅਸੀਂ ਤਾਂ ਕੁੱਟ ਕੁੱਟ ਕੇ ਸਾਨੂੰ ਮਾਰ ਅੰਦਰ ਬੈਠੇ ਆ ਅਸੀਂ। ਮੈਨੂੰ ਕਿਤੇ ਮੈਂ ਲਾਠੀ ਸੱਟ ਸੱਟ ਕੇ ਚੌਂ ਬੰਦਿਆਂ ਨੇ ਮੈਨੂੰ ਮਾਰਿਆ।
ਮਾਤਾ, ਕਿਹਨੇ ਕਿਹਨੇ ਕੁੱਟਿਆ ਤੁਹਾਨੂੰ?
ਚੌਂ ਬੰਦਿਆਂ ਨੇ ਕੁੱਟਿਆ।
ਕਿਹਨੇ ਕਿਹਨੇ?
ਔਰ ਇੱਕ ਵੋਟੀ, ਇੱਕ ਹੋਰ ਦੋ ਜਣੇ ਹੋਰ, ਮਾਂ ਉਹਦੀ, ਇੱਕ ਮੁੰਡਾ ਆਇਆ ਸੀ। ਕੁੱਟ ਕੁੱਟ ਕੇ ਮੇਰੀ ਸਿਰ ਫੇਂਤਾ, ਚੁੱਕ ਚੁੱਕ ਕੇ ਮਾਰ ਮਾਰ ਕੇ ਅੰਦਰ। ਮੇਰਾ ਡੈਡੀ ਸਿਆਣਾ ਆ, ਹਾਏ, ਇਹਨੂੰ ਇੱਕ ਗੱਲ ਦਾ ਪਤਾ ਨਹੀਂ ਪਤਾ। ਸਾਨੂੰ ਨਹੀਂ ਕਹਿੰਦੇ ਤੁਹਾਨੂੰ ਹਨਾ ਇਹ ਪੱਥਰਕਾਰ ਲੱਗੇ, ਤੁਹਾਡੇ ਜਲੂਸ ਕੱਢਣਾ, ਤੁਹਾਨੂੰ ਛੱਡਣਾ ਨਹੀਂ। ਤਾਂ ਕਿ ਅਸੀਂ ਕੁੰਡਾ ਲਾ ਕੇ ਰੱਖਦੇ ਹੁੰਦੇ ਆ, ਗੇਟ ਖੜਕਾਏ ਸੀ, ਸਾਨੂੰ ਨਹੀਂ ਮਾਰ ਦੇਣਾ, ਮਾਰ ਦੇਣਾ ਆ ਅਸੀਂ। ਇਹ ਅਸੀਂ ਕੁੰਡਾ ਨਹੀਂ ਖੋਲਦੇ।
ਜਿੱਦਾਂ ਕਿ ਤੁਸੀਂ ਹੁਣ ਇਸ ਰੂਮ 'ਚ ਆ, ਪਹਿਲਾਂ ਵੀ ਆਏ ਸੀ, ਵਿਆਹ ਹੋ ਕੇ ਇਸੇ ਰੂਮ 'ਚ ਆਏ ਸੀਗੇ ਤੇ ਹੁਣ ਤੁਸੀਂ ਦੁਬਾਰਾ ਇਸ ਕਮਰੇ 'ਚ ਹੀ ਆ ਗਏ। ਹੁਣ ਅਗਲਾ ਸਟੈਪ ਕੀ ਹੋਵੇਗਾ ਤੁਹਾਡਾ?
ਸਰ, ਮੇਰਾ ਅਗਲਾ ਸਟੈਪ ਕੁਛ ਨਹੀਂ ਹੈਗਾ, ਮੈਨੂੰ ਸਿਰਫ ਇਨਸਾਫ ਚਾਹੀਦਾ ਹੈ। ਮੈਨੂੰ ਇਨਸਾਫ ਦਿੱਤਾ ਜਾਵੇ। ਮੈਨੂੰ ਇੱਕ ਪਾਸੇ ਗੱਲ, ਇੱਕ ਪਾਸੇ ਦੇ ਦਿਓ, ਮੈਨੂੰ ਮੇਰੀਆਂ ਕੁੜੀਆਂ ਦੇ ਦਿਓ। ਮੇਰੀਆਂ ਕੁੜੀਆਂ ਉੱਥੇ ਬੇਕਸੂਰ ਆ, ਬੱਚੀਆਂ ਮੇਰੀਆਂ ਬੇਕਸੂਰ ਆ। ਉਹ ਆਪ ਉੱਥੇ ਲੇਡੀਜ਼ ਨਾਲ ਰਹਿ ਰਿਹਾ ਨਾ, ਇਹ ਲੇਡੀਜ਼ ਨਾਲ ਰਹਿ ਰਿਹਾ। ਮੈਂ ਉੱਥੇ ਇਕੱਲੀ ਆ, ਮੇਰਾ ਕੋਈ ਨਹੀਂ ਹੈਗਾ। ਤੇ ਉੱਥੋਂ ਮੈਨੂੰ ਕੋਈ ਕੱਢ ਦਿੱਤਾ ਘਰੋਂ ਤੇ ਮੇਰੇ ਬੱਚਿਆਂ ਨੂੰ ਕੱਢ ਦਿੱਤਾ ਘਰੋਂ। ਤੇ ਇੱਥੇ ਸਰ ਮੇਰੇ ਕੋਲ ਕੁਛ ਵੀ ਨਹੀਂ। ਉੱਥੇ ਮੈਂ ਜਿਹੜਾ ਮੇਰੇ ਦਾਜ ਦਾ ਸਮਾਨ ਸੀ, ਦੂਜੇ ਰੂਮ 'ਚ ਪਿਆ ਸੀ ਸਰ, ਉਹ ਵੀ ਮਿਸ ਆ। ਕੁਛ ਨਹੀਂ ਹੈਗਾ ਉੱਧਰ, ਸਿਰਫ ਇੱਕ ਵਾਸ਼ਿੰਗ ਮਸ਼ੀਨ ਪਈ ਆ ਤੇ ਬਾਕੀ ਜੋ ਵੀ ਸਰ ਹੁੰਦਾ ਹੈ, ਸਾਰਾ ਕੁਝ ਮਿਸ ਆ ਉੱਧਰ।
ਜਿੱਦਾਂ
ਹਾਂਜੀ ਸਰ, ਮੇਰਾ ਨਾਮ ਪਰਮਿੰਦਰ ਕੌਰ ਆ।
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਮੈਡਮ?
ਇਹ ਮੈਂ ਸਰ ਇੱਥੇ ਇੰਡੀਆ ਤੋਂ, ਹੁਸ਼ਿਆਰਪੁਰ ਤੋਂ ਹਾਂ।
ਅੱਛਾ ਜੀ।
ਤੇ ਮੈਨੂੰ 10 12 ਸਾਲ ਹੋ ਗਏ, 13 ਸਾਲ ਹੋ ਗਏ ਹੁਣ ਮੈਂ ਇਟਲੀ ਵਿੱਚ ਹਾਂ। ਤੇ ਸਰ ਮੇਰੇ ਹਸਬੰਡ ਨੇ ਮੈਨੂੰ ਉੱਥੇ ਇੰਨੇ ਸਾਲ ਮੈਨੂੰ ਬੰਦੀ ਬਣਾ ਕੇ ਰੱਖਿਆ, ਨਾ ਮੈਨੂੰ ਇਟਾਲੀਅਨ ਆਉਂਦੀ ਆ ਤਾਂ ਨਾ ਕਦੀ ਬਾਹਰ ਜਾਣ ਦਿੱਤਾ, ਪਰ ਫਿਰ ਵੀ ਮੈਂ ਇੱਕ ਇੰਡੀਅਨ ਵਾਈਫ ਦੀ ਤਰ੍ਹਾਂ ਉੱਥੇ ਰਹੀ। ਮੇਰੇ ਦੋ ਬੱਚੇ ਆ, ਮਲਿਕਾ ਤੇ ਦੌਰਿਸ। ਤੇ ਉਹਨਾਂ ਨੂੰ ਸਰ ਇਹਨੇ ਮਤਲਬ ਕਿ ਪਹਿਲਾਂ ਬਹੁਤ ਕੁੱਟਦਾ, ਮੈਨੂੰ ਵੀ ਮਾਰਦਾ ਰਿਹਾ, ਮੇਰੀ ਕੁੜੀਆਂ ਨੂੰ ਵੀ। ਉਹ ਜਦੋਂ ਮੇਰੀ ਛੋਟੀ ਕੁੜੀ ਹੋ ਗਈ ਤੇ ਇਹਨੇ ਮੈਨੂੰ, ਇਹ ਨਨਾਣ ਸ਼ੀਲਾ ਨੇ ਵੀ ਤੇ ਵੱਡੇ ਭਾਜੀ, ਮਤਲਬ ਕਿ ਜੇਠ ਸਾਹਿਬ, ਉਹਨਾਂ ਨੇ ਮਤਲਬ ਕਿ ਮੈਨੂੰ ਬਹੁਤ ਤੰਗ ਕੀਤਾ ਵੀ ਤੇਰੀ ਕੁੜੀਆਂ ਹੋ ਗਈਆਂ। ਸਰ ਦੌਰਿਸ ਤੋਂ ਬਾਅਦ ਮੈਨੂੰ ਬਹੁਤ ਕੁੱਟਿਆ। ਸਰ ਮੈਂ ਰੋਣਾ ਨਹੀਂ ਚਾਹੁੰਦੀ, ਪਰ ਮੈਨੂੰ ਮੇਰੀ ਮਾਂ, ਮੈਂ ਮਾਂ ਹੋ ਕੇ ਮੈਨੂੰ ਦੁੱਖ ਬਹੁਤ ਹੁੰਦਾ ਆ। ਸਰ ਮੇਰੀਆਂ ਕੁੜੀਆਂ ਮੇਰੇ ਕੋਲ ਨਹੀਂ ਹੈਗੀਆਂ ਤੇ ਮੈਨੂੰ ਉੱਥੇ ਸ਼ੀਲਾ ਦੀਦੀ ਨੇ, ਮਤਲਬ ਕਿ ਜਿਹੜੇ ਮੇਰੇ ਵੱਡੇ ਨਨਾਣ ਆ ਤੇ ਵੱਡੇ ਭਾਜੀ ਨੇ ਵੀ, ਜਿਹੜੇ ਮੇਰੇ ਜੇਠ ਆ, ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਤਾਂ ਮੈਨੂੰ ਕੱਢਿਆ ਉੱਥੋਂ ਬਾਹਰ। ਮੇਰੇ ਹਸਬੰਡ ਨੇ ਉੱਥੋਂ ਬਾਹਰ ਕੱਢਿਆ ਤੇ ਇੱਥੇ ਸਰ ਆ ਕੇ, ਇੱਥੇ ਸਰ ਮੇਰੀ ਨਨਾਣ ਕ੍ਰਿਸ਼ਨਾ ਤੇ ਡੈਡੀ ਇੱਥੇ ਮੈਨੂੰ ਨਹੀਂ ਰਹਿਣ ਦਿੰਦੇ ਪਏ ਆ। ਸਰ ਮੈਂ ਕੁੜੀਆਂ ਤੋਂ ਬਿਨਾਂ ਸਰ ਕੁਛ ਨਹੀਂ ਹੈਗੀ। ਉਹਨੇ ਮੈਨੂੰ ਬਹੁਤ ਬਹੁਤ ਦੁਖੀ ਕੀਤਾ, ਬਹੁਤ ਟੌਰਚਰ ਕੀਤਾ। ਹੁਣ ਮੇਰੀਆਂ ਕੁੜੀਆਂ ਮੈਨੂੰ ਨਹੀਂ ਪਤਾ ਕਿੱਥੇ ਆ, ਨਾ ਮੈਨੂੰ
ਜੋ ਮੈਡਮ ਰੋਕੋ ਨਾ ਤੁਸੀਂ।
ਮੈਡਮ।
ਮਤਲਬ ਗੱਲ ਦੱਸੋ ਪੂਰੀ।
ਸਰ ਮੇਰੀਆਂ ਕੁੜੀਆਂ ਨਾਲ ਗੱਲ ਨਹੀਂ ਹੋਈ, ਮੈਂ ਕਿੱਥੇ ਜਾਵਾਂ?
ਕਿੰਨੇ ਬੇਟੇ ਤੁਹਾਡੇ, ਕਿੰਨੇ ਬੱਚੇ ਆ?
ਮੇਰੇ ਸਰ ਦੋ ਕੁੜੀਆਂ ਆ, ਮਲਿਕਾ, ਦੌਰੀ।
ਕਿੰਨੀ ਦੇਰ ਹੋ ਗਈ ਮੈਰਿਜ ਨੂੰ ਮੈਡਮ?
ਸਰ ਮੇਰੇ ਵਿਆਹ ਨੂੰ ਤੇ
ਨਹੀਂ ਵੀ ਪ੍ਰੋਬਲਮ ਕੀ ਆਈ ਤੁਹਾਡੇ?
ਸਰ ਜਦੋਂ ਮੇਰੀਆਂ ਕੁੜੀਆਂ ਹੋ ਜਦੋਂ ਦੋਨੇ ਕੁੜੀਆਂ ਹੋ ਗਈਆਂ ਨਾ, ਉਹਨੂੰ ਕੁੜੀਆਂ ਤੋਂ ਬਹੁਤ ਪ੍ਰੋਬਲਮ ਹੋ ਗਈ ਸਾਰਿਆਂ ਨੂੰ। ਮੇਰੀ ਸੱਸ ਨੂੰ ਵੀ, ਜਦੋਂ ਸੱਸ ਜੀਂਦੇ ਸੀਗੇ, ਉਹਨਾਂ ਨੂੰ ਵੀ ਮੈਨੂੰ ਕਹਿੰਦੇ ਦਵਾਈਆਂ ਖਾ। ਬਹੁਤ ਬਹੁਤ ਜ਼ਿਆਦਾ ਸਰ ਟੌਰਚਰ।
ਤੁਸੀਂ ਮੈਡਮ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ? ਹੁਸ਼ਿਆਰਪੁਰ ਦੇ।
ਮੈਡਮ, ਤੁਸੀਂ
ਪੇਕੇ ਤੁਹਾਡੇ ਹੁਸ਼ਿਆਰਪੁਰ ਦੇ ਜੀ?
ਹਾਂਜੀ।
ਪੇਕੇ ਕਿੱਥੇ ਤੁਹਾਡੇ ਦੇ?
ਮੇਰੇ ਹੁਸ਼ਿਆਰਪੁਰ।
ਹੁਸ਼ਿਆਰਪੁਰ ਦੇ ਜੀ। ਤੇ ਤੁਸੀਂ ਅੱਜ ਇੱਥੇ, ਅੱਜ ਮਤਲਬ ਫਗਵਾੜਾ ਜਿੱਥੇ ਤੁਹਾਡੇ ਸਹੁਰੇ ਆ, ਮਤਲਬ ਕੀ ਪ੍ਰੋਬਲਮ ਆਈ ਇੱਥੇ, ਤੁਸੀਂ ਕਿੱਦਾਂ ਆਏ ਸੀ?
ਮੈਮ, ਜਿਸ ਤਰ੍ਹਾਂ
ਸਰ ਮੈਂ ਇੱਥੇ ਆਈ, ਮੈਂ ਇੱਥੇ ਮੈਨੂੰ 4 ਮਹੀਨੇ ਹੋ ਗਏ ਉੱਥੋਂ ਆਈ ਨੂੰ। ਮੇਰੇ ਸਾਰਾ ਪਾਸਪੋਰਟ, ਡਾਕੂਮੈਂਟ ਸਾਰੇ ਹਸਬੈਂਡ ਨੇ ਖੋਲ੍ਹੇ ਸੀਗੇ। ਇੱਥੇ ਮੈਂ ਆਈ ਹਾਂ ਤੇ ਜਦੋਂ ਮੈਂ ਇੱਥੇ ਡੈਡੀ ਉਹਨਾਂ ਨੇ ਉੱਥੇ ਇਹ ਸਰ ਉਹ ਗੁਰਦੁਆਰਾ ਸਾਹਿਬ ਆ, ਉੱਥੇ ਉਹਨਾਂ ਨੇ ਮੇਰੀ ਹੈਲਪ ਕਰਕੇ ਮੇਰਾ ਪਾਸਪੋਰਟ ਬਣਾਇਆ ਤੇ ਉਸ ਪਾਸਪੋਰਟ ਤੇ ਮੈਨੂੰ ਡੈਡੀ ਉਹਨਾਂ ਨੇ ਇੱਥੇ ਇੰਡੀਆ ਸੱਦਿਆ। ਹੁਣ ਮੈਂ ਇੰਡੀਆ ਉੱਥੋਂ ਆਈ ਹਾਂ ਵੀ ਮੈਂ ਇੱਥੇ ਰਹੂੰਗੀ ਹੈ ਨਾ, ਵੀ ਉਹ ਕਹਿੰਦੇ ਵੀ ਤੇਰੇ ਕੋਲ ਪੈਸੇ ਘਰ ਹੋਣਾ ਚਾਹੀਦਾ ਤਾਂ ਤੈਨੂੰ ਬੱਚੇ ਦੇਣੇ ਆ ਨਾ। ਤੇ ਮੇਰੇ ਕੋਲ ਉੱਥੇ ਨੂੰ ਕੁਛ ਵੀ ਨਹੀਂ ਸੀਗਾ, ਇੰਨੇ ਸਾਲ ਮੈਂ ਕੰਮ ਨਹੀਂ ਕੀਤਾ। ਇੱਥੇ ਸਰ ਮੇਰੇ ਕੋਲ ਕੁਛ ਵੀ ਨਹੀਂ ਆ ਤੇ ਮੈਂ ਇੱਥੇ ਆਪਣੇ ਘਰ ਆਉਂਦੀ ਹਾਂ ਤੇ ਉਹ ਮੈਨੂੰ ਅੰਦਰ ਨਹੀਂ ਆਉਣ ਦਿੰਦੇ। ਹੁਣ ਕੱਲ੍ਹ ਮੈਂ ਜਦੋਂ ਆਈ ਹਾਂ, ਅੰਦਰ ਆ ਕੇ ਦੀਦੀ ਨੇ ਮਤਲਬ ਕਿ ਮੈਨੂੰ ਫੜ ਲਿਆ, ਫਿਰ ਮੈਂ ਭਾਬੀ ਨੂੰ ਫੋਨ ਕੀਤਾ, ਫਿਰ ਭਾਬੀ ਨੇ ਮੈਨੂੰ ਬਚਾਇਆ ਸਰ।
ਇਹ ਮੈਡਮ ਉਹ ਸਿਆਣੇ ਬਜ਼ੁਰਗ ਕਹਿੰਦੇ ਜਿਹੜੇ ਆ, ਉਹ ਵੀ ਕਹਿੰਦੇ ਸਾਡੇ ਤੁਹਾਨੂੰ ਤੁਸੀਂ ਕੁੱਟਿਆ ਉਹਨਾਂ ਨੂੰ।
ਸਰ, ਮੈਂ ਕੁੱਟ ਸਕਦੀ ਉਹ?
ਨਹੀਂ, ਉਹ ਫੈਮਿਲੀ ਕਹਿੰਦੇ ਨਾਲ ਤੁਹਾਡੇ ਜਿਹੜੇ ਆਏ ਆ, ਉਹਨਾਂ ਨੇ ਕੁੱਟਮਾਰ ਵੀ ਕੀਤੀ, ਰਾਤ ਦਾ ਕੁਝ ਖਾਇਆ ਖਿਲਾਇਆ ਵੀ ਨਹੀਂ ਤੇ ਬੰਦੀ ਬਣਾ ਕੇ ਰੱਖਿਆ।
ਰੋਟੀ ਖਾਧੀ ਉਹਨੇ।
ਇੱਕ ਮਿੰਟ।
ਸਰ, ਮੇਰੇ ਕੋਲ ਵੀਡੀਓ ਪਈ ਆ, ਮੈਂ ਰੋਟੀ ਬਣਾਈ। ਮੈਂ ਮਾਂ ਆ ਇੱਕ, ਮੈਨੂੰ ਦੁੱਖ ਆ, ਮੈਨੂੰ ਬਹੁਤ ਜ਼ਿਆਦਾ ਦੁੱਖ ਆ। ਸਰ, ਪਲੀਜ਼ ਇੱਦਾਂ ਦੇ ਕੁਐਸਚਨ, ਸਰ, ਮੇਰੀਆਂ ਕੁੜੀਆਂ, ਮੈਨੂੰ ਕੁੜੀਆਂ ਦਵਾ ਦਿਓ ਸਰ।
ਕੀ ਮੈਡਮ, ਇਹ ਤੁਹਾਡਾ ਵਿਆਹ ਦਾ ਜਿਹੜਾ ਕੇਸ ਆ, ਕੋਰਟ 'ਚ ਲੱਗਾ ਵਾ?
ਮੈਂ ਡੈਡੀ ਸਰ, ਕਿਤੇ ਕਿਸੇ ਕੋਰਟ 'ਚ ਨਹੀਂ ਲੱਗਾ ਵਿਆਹ ਦਾ। ਨਾ ਮੈਨੂੰ ਸਰ ਡਾਈਵੋਰਸ ਦਿੱਤਾ ਹੈ ਕਿਸੇ ਤਰ੍ਹਾਂ ਦਾ, ਕੁਝ ਕੋਈ ਵੀ ਨਹੀਂ, ਨਾ ਖਰਚਾ ਦਿੱਤਾ ਉੱਤੇ ਕਦੀ ਵੀ।
ਨਹੀਂ, ਤੁਹਾਡੇ ਫਾਦਰ ਸਾਹਿਬ ਦੱਸਦੇ ਸੀ ਮੈਡਮ, ਕੋਰਟ ਮੈਂ ਲੱਗਾ, ਕੋਰਟ ਦੇ ਵਿੱਚ।
ਕੋਰਟ 'ਚ ਲੱਗਾ ਕਹਿੰਦੇ।
ਕੋਰਟ ਦੇ ਵਿੱਚ ਲੱਗਾ ਜਿਹੜਾ।
ਇੱਥੇ ਲਾਇਆ ਹੁਣ।
ਅੱਛਾ, ਇੱਥੇ ਲਾਇਆ।
ਇੱਥੇ ਹੁਣ।
ਅੱਛਾ, ਹੁਣ ਲਾਇਆ ਹੁਣ।
ਕਰਦੇ, ਹਾਂਜੀ। ਉੱਥੇ ਸਰ ਚੱਲ ਲੈਂਗੁਏਜ ਨਹੀਂ ਉਹਦੀ, ਕੋਈ ਸਮਝਦਾ ਨਹੀਂ ਹੈਗਾ ਕੋਈ। ਇੱਥੇ ਹੁਣ ਮੈਂ ਇੱਥੇ ਆਪਣੇ, ਮੈਂ ਆਪਣੇ ਇੰਡੀਆ ਆਈ ਹਾਂ, ਮੈਨੂੰ ਸਰ ਪਲੀਜ਼ ਇਨਸਾਫ ਦਿੱਤਾ ਜਾਵੇ। ਮੈਂ ਇੱਥੇ ਆਉਂਦੀ ਆ, ਇੱਥੇ ਦੀਦੀ ਹੁਣੀ ਮੈਨੂੰ ਨਹੀਂ ਵੜਨ ਦਿੰਦੇ। ਰੋਟੀ ਦੀ ਗੱਲ ਆ, ਉਹਨਾਂ ਨੂੰ ਮੈਂ ਰੋਟੀ ਵੀ ਬਣਾ ਕੇ ਦਿੰਦੀ ਆ, ਚਾਹ ਪਾਣੀ ਵੀ ਦਿੰਦੀ ਆ ਤੇ ਉਹ ਨਹੀਂ ਪੀਂਦੇ। ਸਰ, ਉਹ ਮੇਰੀ ਗਲਤੀ ਨਹੀਂ ਆ। ਮੇਰੇ ਕੋਲ ਵੀਡੀਓ ਪਈ ਆ, ਉਹਨਾਂ ਨੇ ਆਪ ਅੰਦਰ ਵੜ ਕੇ ਲੋਕ ਲਾਇਆ। ਹੁਣ ਉਹ ਆਪ ਅੰਦਰ ਵੜ ਕੇ ਤਾਂ ਉੱਚੀ ਉੱਚੀ ਦੀਦੀ ਰੋਂਦੇ ਆ, ਉਹ ਕਹਿੰਦੇ ਵੀ ਮੈਂ ਅੰਦਰ ਵੜਿਆ, ਮਤਲਬ ਕਿ ਮੈਂ ਉਹਨਾਂ ਨੂੰ ਲੋਕ ਲਾਇਆ ਹੋਇਆ। ਮੇਰੇ ਕੋਲ ਸਰ ਵੀਡੀਓ ਪ੍ਰੂਫ ਪਏ ਆ, ਮੈਂ ਚਾਹੁੰਦੀ ਮੈਂ ਤੁਹਾਨੂੰ ਹੁਣੇ ਦੇ ਸਕਦੀ ਆ ਕਿ ਉਹਨਾਂ ਨੂੰ
ਜਿਹੜੀ ਕੁੱਟਮਾਰ ਹੋਈ ਆ, ਉਹ ਝੂਠ ਆ ਜਾਂ ਗਲਤ ਆ?
ਕਿਹਨਾਂ ਨੂੰ?
ਜਿਹੜੀ ਕੁੱਟਮਾਰ ਹੋਈ ਆ।
ਜਿਹੜੇ ਬਜ਼ੁਰਗਾਂ ਨਾਲ ਹੋਈ ਹੈ।
ਹੁਣ ਡੈਡੀ ਉਹਨਾਂ ਨੂੰ ਤਾਂ ਮੈਂ ਹੱਥ ਵੀ ਨਹੀਂ ਲਾਇਆ, ਮੈਂ ਉਹਨਾਂ ਨੂੰ ਕਾਹਤੋਂ ਜਦੋਂ ਮੈਂ ਅੰਦਰ ਆਈ ਹਾਂ।
ਕਹਿੰਦੇ ਨਾਲ ਆਏ ਸੀ ਕੋਈ ਲੇਡੀਜ਼ ਹੋਰ, ਉਹਨਾਂ ਨੇ ਮੈਨੂੰ ਕੁੱਟਿਆ ਮਾਰਿਆ।
ਚਾਰ ਬੰਦਿਆਂ ਨੇ ਕਹਿੰਦੇ ਕੁੱਟਿਆ ਸਾਨੂੰ।
ਲੇਡੀ ਕੋਈ ਨਹੀਂ ਮੇਰੇ ਨਾਲ ਆਈ ਆ। ਭਾਬੀ ਜੀ ਬਾਅਦ ਚ ਮੈਂ ਜਦੋਂ ਫੋਨ ਕੀਤਾ ਫੇਰ ਆਇਆ। ਜਦੋਂ ਮੈਂ ਬਾਹਰ ਅੰਦਰ ਗਈ, ਦੀਦੀ ਮੈਨੂੰ ਧੱਕਾ ਮਾਰਨ ਲੱਗ ਪਏ। ਪਹਿਲਾਂ ਵੀ ਜਦੋਂ ਆਈ ਸੀ ਉਦੋਂ ਵੀ ਮੈਨੂੰ ਇੱਦਾਂ ਕੀਤੇ। ਮੈਂ ਸਮਾਨ ਰੱਖ ਕੇ ਚੱਲ ਗਈ।
ਮੈਂ ਸਾਡਾ ਸਵਾਲ ਇੱਕ ਵਾ, 1 ਘੰਟੇ ਤੋਂ ਉੱਪਰ ਹੋ ਗਿਆ, ਪੁਲਿਸ ਤੇ ਮੀਡੀਆ ਬਾਹਰ ਖੜੀ ਸੀ, ਤੁਹਾਡੇ ਵੱਲੋਂ ਗੇਟ ਨਹੀਂ ਖੋਲ੍ਹਿਆ ਯਾਰ, ਕੀ ਕਾਰਨ ਆ?
ਸਰ, ਮੇਰਾ ਕਾਰਨ ਇਹੀ ਆ, ਮੈਂ ਕੱਲ੍ਹ ਦੀ ਆਈ ਹੋਈ ਆ। ਬਾਹਰ ਪੁਲਿਸ ਵਾਲੇ ਆਈ ਜਾਂਦੇ, ਕਹਿੰਦੇ ਅਸੀਂ ਪੁਲਿਸ ਵਾਲੇ ਆ। ਉਹ ਮੈਨੂੰ ਧਮਕੀਆਂ ਦਿੱਤੀਆਂ, ਕਹਿੰਦੇ ਇਹਨਾਂ ਦੀਆਂ ਲੱਤਾਂ ਬਾਹਾਂ ਤੋੜੋ ਤਾਂ ਤੁਸੀਂ ਇੱਦਾਂ ਨਹੀਂ ਬਾਹਰ ਜਾਓ, ਅਸੀਂ ਲੱਤਾਂ ਬਾਹਾਂ ਤੋੜਨੀਆਂ। ਇਸ ਕਰਕੇ ਮੈਂ ਸਰ ਇਹ ਨਹੀਂ ਗੇਟ ਖੋਲ੍ਹਣਾ ਚਾਹੁੰਦੀ।
ਕਿਹਨਾਂ ਨੇ ਧਮਕੀ ਦਿੱਤੀ ਤੁਹਾਨੂੰ?
ਮੈਨੂੰ ਸਰ ਹਾਂਜੀ?
ਧਮਕੀ ਕਿਹਨਾਂ ਨੇ ਦਿੱਤੀ ਲੱਤਾਂ ਬਾਹਾਂ ਤੋੜਨ ਦੀ?
ਉਹਨਾਂ ਨੇ, ਉਹ ਕਹਿੰਦੇ ਅਸੀਂ ਪੁਲਿਸ ਵਾਲੇ ਆ, ਮੇਰੇ ਕੋਲ ਸਰ ਵੀਡੀਓ ਪਈ ਆ। ਉਹ ਕਹਿੰਦੇ ਅਸੀਂ ਪੁਲਿਸ ਵਾਲੇ ਆ ਤੇ ਗੇਟ ਖੋਲੋ, ਅਸੀਂ ਨਹੀਂ ਖੋਲਿਆ ਤੇ ਫਿਰ ਬਾਅਦ ਚ ਕਹਿੰਦੇ ਇਹਨਾਂ ਦੀ ਲੱਤਾਂ ਬਾਹਾਂ ਤੋੜਨੀਆਂ।
ਕੀ ਹੁਣ ਮੰਗ ਕੀ ਕਰਦੇ ਤੁਸੀਂ ਇਹ ਸਾਰੇ ਮੈਟਰ
ਮੰਗ ਸਰ ਇਹੀ ਕਰਦੇ ਆ ਕਿ ਮੈਨੂੰ ਉੱਥੇ ਨਹੀਂ ਇਨਸਾਫ ਮਿਲਿਆ, ਮੇਰੇ ਦੋ ਕੁੜੀਆਂ ਆ, ਮੈਂ ਪਰਮਿੰਦਰ ਕੌਰ ਆ। ਸਰ ਪਲੀਜ਼ ਮੈਨੂੰ ਇਨਸਾਫ ਦਿੱਤਾ ਜਾਵੇ, ਮੈਨੂੰ ਆਪਣੇ ਘਰ ਵਿੱਚ ਜਗ੍ਹਾ ਰਹਿਣ ਨੂੰ ਜਗ੍ਹਾ ਦਿੱਤੀ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ।
ਕੀ ਹੁਣ ਇਹਦੇ ਲਿਖੀ ਸ਼ਿਕਾਇਤ ਕੋਈ?
ਸਰ, ਕੁੜੀਆਂ ਨੂੰ ਸੱਦੋ ਸਰ, ਮੇਰੀਆਂ ਕੁੜੀਆਂ ਮੈਨੂੰ ਚਾਹੀਦੀਆਂ ਸਰ। ਮੈਨੂੰ ਪਤਾ ਮੈਂ ਉਹ ਕਿੱਦਾਂ ਰਹੀ ਸਰ, ਪਰਸੋਂ ਨੂੰ ਇੱਕ ਸਾਲ ਹੋ ਜਾਣਾ ਮੇਰੀਆਂ ਨੂੰ।
ਮੈਡਮ, ਕੋਈ ਲਿਖਤੀ ਰੂਪ ਸ਼ਿਕਾਇਤ ਦੇ ਰਹੇ?